ਦੋਸਤੋ, ਪੰਜਾਬ ਦੀ ਸ਼੍ਰੋਮਣੀ ਗਾਇਕਾ ਗੁਰਮੀਤ ਬਾਵਾ, ਜਿਨ੍ਹਾਂ ਨੇ ਇੱਕ ਵਰਲਡ ਰਿਕਾਰਡ ਵੀ ਆਪਣੇ ਨਾਮ ਦਰਜ ਕਰਵਾਇਆ। ਪੂਰੀ ਦੁਨੀਆ ਦੇ ਵਿੱਚੋਂ ਸਭ ਤੋਂ ਲੰਮੀ ਹੇਕ ਲਾ ਕੇ ਗੁਰਮੀਤ ਬਾਵਾ ਨੇ ਇੱਕ ਵਰਲਡ ਰਿਕਾਰਡ ਪੈਦਾ ਕਰ ਦਿੱਤਾ ਸੀ। ਉਹਨਾਂ ਨੇ ਕਰੀਬ ਪੰਤਾਲੀ ਸੈਕਿੰਡ ਲੰਮੀ ਹੇਕ ਲਾਈ, ਪਰ ਅੱਜ ਦੀ ਬਹੁਤੀ ਨੌਜਵਾਨ ਪੀੜ੍ਹੀ ਪੰਜਾਬ ਦੇ ਇਸ ਅਸਲ ਕਲਾਕਾਰ ਨੂੰ ਭੁੱਲੀ ਬੈਠੀ ਹੈ। ਗੁਰਮੀਤ ਬਾਵਾ ਉਹ ਮਹਾਨ ਗਾਇਕਾ ਸੀ ਜਿਨ੍ਹਾਂ ਨੂੰ ਸੁਣ ਕੇ ਹਰ ਕਿਸੇ ਦੇ ਮੂੰਹੋਂ ਇਹ ਨਿਕਲਦਾ ਸੀ ਕਿ ਆਹ ਹੁੰਦੀ ਹੈ ਅਸਲੀ ਕਲਾਕਾਰੀ, ਆਹ ਹੁੰਦਾ ਹੈ ਅਸਲੀ ਸੰਗੀਤ। ਪਰ ਕੌਣ ਸਨ ਗੁਰਮੀਤ ਬਾਵਾ? ਕੀ ਸੀ ਉਹਨਾਂ ਦਾ ਪਰਿਵਾਰਕ ਪਿਛੋਕੜ? ਕਿਵੇਂ ਉਹ ਪੰਜਾਬ ਦੇ ਇੰਨੇ ਵੱਡੇ ਕਲਾਕਾਰ ਬਣੇ ਤੇ ਉਹਨਾਂ ਦੀ ਮੌਤ ਦੇ ਅਸਲ ਕਾਰਨ ਕੀ ਸਨ? ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਪੰਜਾਬ ਦੀ ਇਸ ਮਹਾਨ ਸ਼ਖਸੀਅਤ ਦਾ ਜਨਮ ਸੰਨ ਉੱਨੀ ਸੌ ਚੁਤਾਲੀ ਈਸਵੀ ਵਿੱਚ ਮਾਤਾ ਰਾਮ ਕੌਰ ਦੀ ਕੁੱਖੋਂ ਪਿਤਾ ਸਰਦਾਰ ਉੱਤਮ ਸਿੰਘ ਦੇ ਘਰ ਪਿੰਡ ਕੋਠੇ, ਜ਼ਿਲ੍ਹਾ ਗੁਰਦਾਸਪੁਰ ਵਿੱਚ ਹੋਇਆ ਸੀ। ਉਸ ਵਕਤ ਅਜੇ ਭਾਰਤ ਉੱਤੇ ਅੰਗਰੇਜ਼ਾਂ ਦਾ ਹੀ ਰਾਜ ਹੁੰਦਾ ਹੈ ਤੇ ਪੰਜਾਬ ਵੀ ਬ੍ਰਿਟਿਸ਼ ਰਾਜ ਦਾ ਹੀ ਹਿੱਸਾ ਹੁੰਦਾ। ਗੁਰਮੀਤ ਬਾਵਾ ਮਹਿਜ ਅਜੇ ਦੋ ਕੁ ਸਾਲਾਂ ਦੀ ਹੁੰਦੀ ਹੈ ਕਿ ਉਹਨਾਂ ਦੀ ਮਾਂ ਦਾ ਅਚਾਨਕ ਦੇਹਾਂਤ ਹੋ ਜਾਂਦਾ ਹੈ, ਜਿਸ ਕਰਕੇ ਉਹਨਾਂ ਦੀ ਸਾਰੀ ਪਰਵਰਿਸ਼ ਉਹਨਾਂ ਦੇ ਪਿਤਾ ਨੇ ਹੀ ਕੀਤੀ। ਬਚਪਨ ਵਿੱਚ ਗਾਇਕੀ ਦੇ ਸ਼ੌਂਕ ਤੋਂ ਇਲਾਵਾ ਗੁਰਮੀਤ ਬਾਵਾ ਪੜ੍ਹਾਈ ਲਿਖਾਈ ਵਿੱਚ ਵੀ ਬਹੁਤ ਹੁਸ਼ਿਆਰ ਹੁੰਦੇ ਹਨ। ਪਹਿਲਾਂ ਉਹਨਾਂ ਦਾ ਸੁਪਨਾ ਹੁੰਦਾ ਸੀ ਕਿ ਉਹ ਬਹੁਤ ਸਾਰੀ ਪੜ੍ਹਾਈ ਲਿਖਾਈ ਕਰਕੇ ਇੱਕ ਵਧੀਆ ਅਧਿਆਪਕ ਬਣਨਗੇ, ਪਰ ਉਹਨਾਂ ਸਮਿਆਂ ਵਿੱਚ ਕੁੜੀਆਂ ਨੂੰ ਕੋਈ ਬਹੁਤਾ ਪੜ੍ਹਾਈ ਲਿਖਾਈ ਵਾਸਤੇ ਸਕੂਲ ਨਹੀਂ ਸੀ ਭੇਜਿਆ ਜਾਂਦਾ। ਉਦੋਂ ਤਾਂ ਜ਼ਿਆਦਾਤਰ ਮਰਦ ਵੀ ਅਨਪੜ੍ਹ ਰਹਿ ਕੇ ਘਰਾਂ ਦਾ ਕੰਮ ਕਰਿਆ ਕਰਦੇ ਸਨ। ਪਰ ਗੁਰਮੀਤ ਬਾਵਾ ਨੇ ਆਪਣਾ ਇਹ ਸੁਪਨਾ ਟੁੱਟਣ ਨਾ ਦਿੱਤਾ। ਬਹੁਤ ਸਾਰੀਆਂ ਤੰਗੀਆਂ ਤੁਰਸ਼ੀਆਂ ਨੂੰ ਸਹਿ ਕੇ ਵੀ ਉਹਨਾਂ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਤੇ ਜੇ ਵੀ ਟੀ ਦੀ ਪੜ੍ਹਾਈ ਕਰਕੇ ਆਪਣੇ ਇਲਾਕੇ ਦੇ ਪਹਿਲੇ ਮਹਿਲਾ ਅਧਿਆਪਕ ਬਣੇ। ਇਸ ਤੋਂ ਬਾਅਦ ਉਹਨਾਂ ਦਾ ਵਿਆਹ ਕਿਰਪਾਲ ਬਾਵਾ ਨਾਲ ਹੋ ਜਾਂਦਾ ਹੈ, ਜੋ ਉਸ ਸਮੇਂ ਦੇ ਬਹੁਤ ਚੰਗੇ ਲੋਕ ਗਾਇਕ ਸਨ। ਵਿਆਹ ਤੋਂ ਬਾਅਦ ਗੁਰਮੀਤ ਬਾਵਾ ਅਤੇ ਕਿਰਪਾਲ ਬਾਵਾ ਦੇ ਘਰ ਤਿੰਨ ਧੀਆਂ ਨੇ ਜਨਮ ਲਿਆ, ਜਿਨ੍ਹਾਂ ਵਿੱਚੋਂ ਉਹਨਾਂ ਦੀਆਂ ਦੋ ਧੀਆਂ ਲਾਚੀ ਬਾਵਾ ਅਤੇ ਗਲੋਰੀ ਬਾਵਾ ਨੇ ਵੀ ਅੱਗੇ ਗਾਇਕੀ ਵਿੱਚ ਆਪਣੇ ਪੈਰ ਧਰੇ। ਲਾਚੀ ਬਾਵਾ ਦਾ ਵੀ ਪਿਛਲੇ ਸਮੇਂ ਦੌਰਾਨ ਦੇਹਾਂਤ ਹੋ ਚੁੱਕਾ ਹੈ। ਜੇਕਰ ਗੁਰਮੀਤ ਬਾਵਾ ਦੇ ਸੰਗੀਤਕ ਸਫ਼ਰ ਦੀ ਸ਼ੁਰੂਆਤ ਬਾਰੇ ਗੱਲ ਕਰੀਏ ਤਾਂ ਉਹਨਾਂ ਦੇ ਪਤੀ ਕਿਰਪਾਲ ਬਾਵਾ ਨੇ ਗੁਰਮੀਤ ਬਾਵਾ ਦੀ ਬੜੀ ਹੌਸਲਾ ਅਫਜ਼ਾਈ ਕੀਤੀ, ਜਿਸ ਦੇ ਚੱਲਦੇ ਉੱਨੀ ਸੌ ਅਠਾਹਠ ਦੇ ਵਿੱਚ ਗੁਰਮੀਤ ਬਾਵਾ ਆਪਣੇ ਇਸ ਸੰਗੀਤਕ ਸਫ਼ਰ ਦੀ ਸ਼ੁਰੂਆਤ ਕਰਦੇ ਹਨ। ਗੁਰਮੀਤ ਬਾਵਾ ਨੇ ਸ਼ੁਰੂ ਤੋਂ ਹੀ ਪੰਜਾਬੀ ਲੋਕ ਸਾਜ਼ ਜਿਵੇਂ ਅਲਗੋਜੇ, ਚਿਮਟਾ, ਢੋਲਕੀ ਅਤੇ ਤੂੰਬੀ ਆਦਿ ਨਾਲ ਹੀ ਗੀਤ ਗਾਏ। ਇਸੇ ਦੌਰਾਨ ਇੱਕ ਵਾਰ ਮੁੰਬਈ ਸ਼ਹਿਰ ਦੇ ਵਿੱਚ ਪੰਜਾਬ ਐਸੋਸੀਏਸ਼ਨ ਵੱਲੋਂ ਇੱਕ ਬਹੁਤ ਵੱਡਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਤੋਂ ਇਲਾਵਾ ਬਾਲੀਵੁੱਡ ਦੀਆਂ ਵੀ ਵੱਡੀਆਂ ਵੱਡੀਆਂ ਹਸਤੀਆਂ ਪੁੱਜੀਆਂ ਹੁੰਦੀਆਂ ਹਨ। ਪ੍ਰੇਮ ਚੋਪੜਾ ਤੇ ਰਾਜ ਕਪੂਰ ਵਰਗੇ ਵੱਡੇ ਐਕਟਰ ਸਟੇਜ ਦੇ ਬਿਲਕੁਲ ਸਾਹਮਣੇ ਬੈਠੇ ਹੁੰਦੇ ਹਨ। ਜਿਸ ਵੇਲੇ ਗੁਰਮੀਤ ਬਾਵਾ ਨੇ ਸਟੇਜ ਤੇ ਆ ਕੇ ਗਾਉਣਾ ਸ਼ੁਰੂ ਕੀਤਾ ਤਾਂ ਉਹਨਾਂ ਨੇ ਇੱਦਾਂ ਦਾ ਮਾਹੌਲ ਬਣਾਇਆ ਮਾਣੋ ਜਿਵੇਂ ਸਮਾਂ ਹੀ ਰੁਕ ਗਿਆ ਹੋਵੇ। ਸਾਰਾ ਹਾਲ ਹੀ ਖੜਾ ਹੋ ਕੇ ਗੁਰਮੀਤ ਬਾਵਾ ਦੇ ਸਤਿਕਾਰ ਵਜੋਂ ਤਾੜੀਆਂ ਮਾਰਨ ਲੱਗਾ।
ਗੁਰਮੀਤ ਬਾਵਾ ਦੀ ਗਾਇਕੀ ਤੋਂ ਖਾਸ ਕਰਕੇ ਰਾਜ ਕਪੂਰ ਇੰਨਾ ਪ੍ਰਭਾਵਿਤ ਹੋਇਆ ਕਿ ਉਹਨਾਂ ਨੂੰ ਹਟਣ ਹੀ ਨਾ ਦਿੱਤਾ ਜਾਵੇ। ਵਾਰ-ਵਾਰ ਲੋਕ ਗੀਤ ਅਤੇ ਬੋਲੀਆਂ ਦੀ ਫਰਮਾਇਸ਼ ਗੁਰਮੀਤ ਬਾਵਾ ਕੋਲੋਂ ਕਰ ਰਹੇ ਸਨ। ਗੁਰਮੀਤ ਬਾਵਾ ਨੇ ਉੱਨੀ ਸੌ ਸਤਾਸੀ ਦੇ ਵਿੱਚ ਸੰਯੁਕਤ ਸੋਵੀਅਤ ਸੰਘ ਵਿੱਚ ਹੋਏ ਦੁਨੀਆ ਦੇ ਸੰਗੀਤਕ ਮੁਕਾਬਲੇ ਵਿੱਚ ਭਾਰਤ ਦੀ ਪ੍ਰਤੀਨਿਧਤਾ ਵੀ ਕੀਤੀ ਸੀ। ਸਾਲ ਉੱਨੀ ਸੌ ਅਠਾਸੀ ਦੇ ਵਿੱਚ ਉਹ ਜਾਪਾਨ ਵਿੱਚ ਆਪਣਾ ਲੋਹਾ ਮਨਵਾਉਣ ਗਏ ਤੇ ਬਾਅਦ 'ਚ ਤਾਂ ਉਹ ਲਗਭਗ ਹਰ ਉਹ ਦੇਸ਼ ਵਿੱਚ ਗਏ ਜਿੱਥੇ-ਜਿੱਥੇ ਵੀ ਪੰਜਾਬੀ ਵਸਦੇ ਸਨ। ਗੁਰਮੀਤ ਬਾਵਾ ਦੇ ਨਾਮ ਪੰਤਾਲੀ ਸਕਿੰਟਾਂ ਤੱਕ ਦੁਨੀਆ ਦੀ ਸਭ ਤੋਂ ਲੰਮੀ ਹੇਕ ਲਾਉਣ ਦਾ ਇੱਕ ਵਰਲਡ ਰਿਕਾਰਡ ਦਰਜ ਹੋਇਆ ਹੈ। ਬਾਵਾ ਦੇ ਗੀਤ ਜੁਗਨੀ ਅਤੇ ਘੋੜੀਆਂ ਪੂਰੀ ਦੁਨੀਆ ਵਿੱਚ ਪ੍ਰਸਿੱਧ ਹੋਏ। ਗੁਰਮੀਤ ਬਾਵਾ ਪਹਿਲੇ ਉਹ ਫੀਮੇਲ ਸਿੰਗਰ ਵੀ ਬਣੇ ਜਿਨ੍ਹਾਂ ਨੇ ਪਹਿਲੀ ਵਾਰ ਦੂਰਦਰਸ਼ਨ ਦੇ ਮੰਚ ਉੱਤੇ ਗਾਇਆ ਸੀ। ਸਭ ਤੋਂ ਵੱਖਰੇ ਗਾਇਕੀ ਦੇ ਲਹਿਜੇ ਅਤੇ ਸੁਰੀਲੀ ਆਵਾਜ਼ ਕਾਰਨ ਗੁਰਮੀਤ ਬਾਵਾ ਨੂੰ ਬਹੁਤ ਸਾਰੇ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਅਵਾਰਡਾਂ ਦੇ ਨਾਲ ਸਨਮਾਨਿਤ ਕੀਤਾ ਗਿਆ। ਸਾਲ ਉੱਨੀ ਸੌ ਇਕਾਨਵੇਂ ਦੇ ਵਿੱਚ ਉਹਨਾਂ ਨੂੰ ਪੰਜਾਬ ਸਰਕਾਰ ਦੇ ਸਟੇਟ ਅਵਾਰਡ ਨਾਲ ਨਵਾਜਿਆ ਜਾਂਦਾ ਹੈ। ਫਿਰ ਸੰਗੀਤ ਪੁਰਸਕਾਰ ਪੰਜਾਬ ਨਾਟਕ ਅਕੈਡਮੀ ਵੱਲੋਂ ਮਿਲਦਾ। ਦਾ ਨੈਸ਼ਨਲ ਦੇਵੀ ਅਹਿਲਿਆ ਅਵਾਰਡ ਉਹਨਾਂ ਨੂੰ ਮੱਧ ਪ੍ਰਦੇਸ਼ ਸਰਕਾਰ ਵੱਲੋਂ ਦੋ ਹਜ਼ਾਰ ਦੋ ਦੇ ਵਿੱਚ ਦਿੱਤਾ ਗਿਆ। ਇਹਨਾਂ ਸਾਰਿਆਂ ਤੋਂ ਇਲਾਵਾ ਸ਼੍ਰੋਮਣੀ ਗਾਇਕਾ ਦਾ ਅਵਾਰਡ ਵੀ ਸਾਲ ਦੋ ਹਜ਼ਾਰ ਅੱਠ ਦੇ ਵਿੱਚ ਗੁਰਮੀਤ ਬਾਵਾ ਨੂੰ ਮਿਲਿਆ। ਇਹ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਵਿਚਕਾਰ ਇੱਕ ਅਜਿਹੀ ਮਹਾਨ ਗਾਇਕਾ ਨੇ ਵੀ ਜਨਮ ਲਿਆ, ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਚਮਕਾਇਆ ਤੇ ਪੂਰੀ ਦੁਨੀਆ ਨੂੰ ਪੰਜਾਬੀ ਸੱਭਿਆਚਾਰ, ਪੁਰਾਣੇ ਪੰਜਾਬੀ ਵਿਰਸੇ ਤੋਂ ਜਾਣੂ ਕਰਵਾਇਆ। ਅੱਜ ਦੇ ਸਮੇਂ ਵਿੱਚ ਗੁਰਮੀਤ ਬਾਵਾ ਵਰਗੀ ਕੋਈ ਗਾਇਕਾ ਬਣ ਜਾਣਾ ਲਗਭਗ ਨਾਮੁਮਕਿਨ ਜਿਹੀ ਹੀ ਗੱਲ ਹੈ। ਸੋ ਦੋਸਤੋ, ਇਹ ਸੀ ਸ਼੍ਰੋਮਣੀ ਗਾਇਕਾ ਕਹੀ ਜਾਂਦੀ ਗੁਰਮੀਤ ਬਾਵਾ ਦੀ ਜ਼ਿੰਦਗੀ ਦੀ ਅਸਲ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ।